ਮੇਰਾ ਨਾਮ ਪਰਮਿੰਦਰ ਹੈ ਅਸੀਂ ਪੀਐਸਯੂ ਲਲਕਾਰ ਦੇ ਮੈਂਬਰ ਆ ਜਦ ਇਹ ਮਤਲਬ ਕਾਲਜ ਦੇ ਵਿੱਚ ਜਿਹੜੀ ਇਸ ਵਾਰ 2024-25 ਦਾ ਸੈਸ਼ਨ ਦੇ ਵਿੱਚ 4 ਸਾਲਾਂ ਦੀ ਬੀਏ ਸ਼ੁਰੂ ਕੀਤੀ ਗਈ ਹੈ ਪਰ ਉਹ 4 ਸਾਲਾਂ ਦੀ ਬੀਏ ਨੂੰ ਚਲਾਉਣ ਦਾ ਕਾਲਜ ਕੋਲ ਕੋਈ ਪਲਾਨ ਨਹੀਂ ਹੈਗਾ ਜਿਹੜੇ ਨਵੇਂ ਵਿਦਿਆਰਥੀ ਆਏ ਆ ਪਹਿਲੇ ਸਾਲ ਦੇ ਉਹ ਜਿੱਦਣ ਦੇ ਕਾਲਜ ਆਇਆ ਉਦੋਂ ਤੋਂ ਹੀ ਧਰਨੇ ਤੇ ਬੈਠੇ ਹੋਏ ਆ ਮਤਲਬ ਇਹ ਤਰਨਾ ਪਹਿਲਾਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ ਮਤਲਬ ਇਹਦੀ ਮੰਗ ਇਹੀ ਸੀ ਵੀ ਕਿਉਂਕਿ ਕਾਲਜ ਦੇ ਦੁਆਰਾ ਸਬਜੈਕਟ ਕੰਬੀਨੇਸ਼ਨ ਬਣਾਏ ਜਾਂਦੇ ਆ ਉਹ ਸਬਜੈਕਟ ਕੰਬੀਨੇਸ਼ਨ ਜਿਹੜੇ ਵਿਦਿਆਰਥੀ ਨਹੀਂ ਲੈਣਾ ਚਾਹੁੰਦੇ ਉਹ ੱੱਕੇ ਨਾਲ ਵਿਦਿਆਰਥੀਆਂ ਨੂੰ ਦਿੱਤੇ ਜਾਂਦੇ ਆ ਵੀ ਇਹੀ ਸਬਜੈਕਟ ਤੁਹਾਨੂੰ ਲੈਣੇ ਪੈਣਗੇ ਪਰ ਵਿਦਿਆਰਥੀ ਜਿਹੜੇ ਪਲੱਸ 1 ਪਲੱਸ 2 'ਚ ਪੜ੍ਹ ਕੇ ਆਏ ਆ ਵਿਦਿਆਰਥੀ ਤਾਂ ਉਹੀ ਸਬਜੈਕਟ ਲੈਣਗੇ ਕਿਉਂਕਿ ਅੱਗੇ ਵੀ ਵਿਦਿਆਰਥੀ ਵਿਖਦਾ ਸੋਚ ਕੇ ਆਉਂਦੇ ਆ ਪਰ ਕਾਲਜ ਪ੍ਰਸ਼ਾਸਨ ਨੇ ਗੱਲ ਮੰਨਣੀ ਸੀ ਰਹਾ ਤਾਂ ਵਿਦਿਆਰਥੀ ਲਗਾਤਾਰ ਧਰਨੇ ਤੇ ਬੈਠੇ ਹੋਏ ਆ ਇੱਕ ਦਿਨ ਵਿਦਿਆਰਥੀ ਡੀਸੀ ਦਫ਼ਤਰ ਵੀ ਇਹ ਮੰਗ ਪੱਤਰ ਦੇ ਕੇ ਆਇਆ ਪਰ ਹਲੇ ਤੱਕ ਕੱਲ ਵਿਦਿਆਰਥੀ ਸਿਰ ਧਰਨੇ ਦੇ ਬੈਠੇ ਮੈਡਮ ਇਹ ਵਿਸ਼ਵਾਸ ਦਵਾਉਂਦੇ ਆ ਕਿ ਤੁਸੀਂ ਜਿਹੜੇ ਸਬਜੈਕਟ ਕੰਬੀਨੇਸ਼ਨ ਆ ਜਿਹੜੇ ਤੁਸੀਂ ਲਿਖ ਕੇ ਦਿੱਤੇ ਆ ਮੈਂ ਉਹ ਦੇਣ ਲਈ ਤਿਆਰ ਆ ਪਰ ਬਾਅਦ ਦੇ ਵਿੱਚ ਕੀ ਹੁੰਦਾ ਵੀ ਜਿਹੜੇ ਵਿਦਿਆਰਥੀਆਂ ਨੇ ਨਾਮ ਰੋਲ ਨੰਬਰ ਲਿਖ ਕੇ ਦਿੱਤੇ ਸੀ ਵੀ ਅਸੀਂ ਸਬਜੈਕਟ ਚੇਂਜ ਕਰਾਉਣਾ ਚਾਹੁੰਦੇ ਆ ਉਹਨਾਂ ਦੇ ਇਕੱਲੇ ਇਕੱਲੇ ਵਿਦਿਆਰਥੀ ਦੇ ਘਰੇ ਜਿਹੜੇ ਫੋਨ ਕੀਤੇ ਜਾਂਦੇ ਆ ਵੀ ਤੁਸੀਂ ਆਪਣੇ ਪੇਰੈਂਟਸ ਨੂੰ ਲੈ ਕੇ ਆਓ ਤਾਂ ਕਿ ਮੈਡਮ ਦਾ ਮਨਸ਼ਾ ਕੀ ਹੈ ਵੀ ਅਸੀਂ ਜਿਵੇਂ ਵਿਦਿਆਰਥੀਆਂ ਨੂੰ ਡਰਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਓਵੇਂ ਅਸੀਂ ਪੇਰੈਂਟਸ ਨੂੰ ਬੱਚਿਆਂ ਦੇ ਖਿਲਾਫ ਕਰੀਏ ਪੇਰੈਂਟਸ ਨੂੰ ਬੱਚਿਆਂ ਦੇ ਖਿਲਾਫ ਭੜਕਾਈਏ ਦੀ ਲਗਾਤਾਰ ਜਿਹੜਾ ਮੈਡਮ ਦੇ ਖਿਲਾਫ ਸੰਘਰਸ਼ ਕਾਲਜ ਦੇ ਵਿੱਚ ਟਿੱਕਾ ਹੋ ਰਿਹਾ ਹੈ ਕਿਉਂਕਿ ਇਹ ਇੱਕਲਾ ਸਬਜੈਕਟਾਂ ਦਾ ਮਸਲਾ ਨਹੀਂ ਜਦੋਂ ਤੋਂ ਮੈਡਮ ਪ੍ਰਿੰਸੀਪਲ ਦੀ ਕੁਰਸੀ ਤੇ ਬੈਠਿਆ ਉਦੋਂ ਤੋਂ ਹੀ ਵਿਦਿਆਰਥੀਆਂ ਨੂੰ ਪਰਸਨਲ ਕਮੈਂਟ ਕਰਨੇ ਕੁੜੀਆਂ ਮੁੰਡੇ ਪਾਰਕ 'ਚ ਬੈਠੇ ਆ ਉਦੋਂ ਉਹਨਾਂ ਨੂੰ ਕਮੈਂਟ ਕੀਤੇ ਜਾਂਦੇ ਆ ਵੀ ਕੁੜੀ ਮੁੰਡੇ ਨਾਲ ਕਿਉਂ ਬੈਠੀ ਆ ਮੁੰਡਾ ਕੁੜੀ ਨਾਲ ਕਿਉਂ ਬੈਠਾ ਐਨੇ ਨਿੱਜੀ ਕਮੈਂਟ ਸਾਨੂੰ ਕੀਤੇ ਜਾਂਦੇ ਆ ਵਿਦਿਆਰਥੀ ਬਹੁਤ ਜ਼ਿਆਦਾ ਪ੍ਰਸ਼ਾਸਨ ਤੋਂ ਤੰਗ ਨੇ ਤਾਂ ਸਾਡੀ ਮੰਗ ਹੈ ਵੀ ਜਿਹੜੇ ਇੱਕ ਦਾ ਫਸ ਈਅਰ ਦੇ ਵਿਦਿਆਰਥੀਆਂ ਦਾ ਮਸਲਾ ਹੈ ਵੀ ਜਿਹੜੇ ਸਬਜੈਕਟ ਉਹ ਪੜਨਾ ਚਾਹੁੰਦੇ ਆ ਜਲਦ ਤੋਂ ਜਲਦ ਉਹਨਾਂ ਨੂੰ ਜਿਹੜੇ ਸਬਜੈਕਟ ਆ ਮਹਈਆ ਕਰਾਏ ਜਾਣ ਵੀ ਉਹਦੀਆਂ ਕਲਾਸਾਂ ਲ ਦੂਜੀ ਗੱਲ ਹੈ ਦੇਥੋਂ ਮੈਡਮ ਦੀ ਬਦਲੀ ਕੀਤੀ ਜਾਵੇ ਸਾਰੇ ਕਾਲਜ ਦੇ ਵਿਦਿਆਰਥੀ ਪਰੇਸ਼ਾਨ ਨੇ ਵੀ ਇਹ ਜਿਹੜਾ ਮੈਡਮ ਦਾ ਰਵਈਆ ਜਿਹੜਾ ਵਿਦਿਆਰਥੀਆਂ ਨੂੰ ਨਿਤਨੇ ਤੰਗ ਕਰਦਾ ਸਾਨੂੰ ਕਿਤੇ ਬੈਠਾ ਨਹੀਂ ਦਿੱਤਾ ਜਾਂਦਾ ਸੀ ਕਿਤੇ ਖੜ੍ਹ ਨਹੀਂ ਸਕਦੇ ਸਾਨੂੰ ਗੁਲਾਮਾਂ ਵਾਂਗ ਇੱਥੇ ਟ੍ਰੀਟ ਕੀਤਾ ਜਾਂਦਾ ਅਸੀਂ ਸਖਤ ਖਿਲਾਫ ਇਹਦੀ ਸਖਤ ਨਕੀਦੀ ਕਰਦੇ ਹਾਂ ਤਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਜਿੰਨਾ ਜਲਦੀ ਹੁੰਦਾ ਮੈਡਮ ਇੱਥੋਂ ਕੱਢਿਆ ਜਾਵੇ ਸਾਨੂੰ ਰਾਹਤ ਦਵਾਈ ਜਾਵੇ ਤੁਹਾਡੇ ਧੰਨਵਾਦ ਜੀ ਕਰਦੇ ਤੁਸੀਂ ਬਹੁਤ ਬਹੁਤ ਤੁਹਾਡੀ ਮੁੰਡਾ ਹਕਦਾਰ ਇੱਕ ਤੁਹਾਡੇ ਦੇ ਸ਼ਬਦ ਸੀ ਮੈਡਮ ਵਫਾ ਕਰੋ ਉਹਨਾਂ ਦੇ ਡਿਫਰੈਂਸ ਕੋਲੋਂ ਬਹੁਤ ਸ਼ਕਤੀ ਕੀ ਹੋਵੇ ਸ਼ਬਦ ਦਾ ਮਤਲਬ ਇਹ ਹੈ ਵੀ ਜਿੰਨਾ ਸਾਨੂੰ ਪਰੇਸ਼ਾਨ ਕੀਤਾ ਆਂਦਾ ਅਸੀਂ ਮਤਲਬ ਪਰਸੋਂ ਮੈਡਮ ਕੋਲ ਜਾਨੇ ਆ ਇਕੱਠੇ ਹੋ ਕੇ ਵੀ ਸਾਡਾ ਮਸਲਾ ਹੱਲ ਕਰੋ ਮੈਡਮ ਕੀ ਵਰਡਿੰਗ ਵਰਤਦੇ ਆ ਵੀ ਤੁਸੀਂ ਤੁਸੀਂ ਕੁੜੀਆਂ ਨਿਤ ਦਿਨ ਇਕੱਠੀਆਂ ਹੋ ਕੇ ਆ ਜਾਨੀਓ ਤੁਸੀਂ ਕਰਦੀਆਂ ਕੀ ਫਿਰਦੀਆਂ ਤੁਹਾਨੂੰ ਤਾਂ ਮੈਂ ਦੱਸੂਗੀ ਕੀ ਕਰਦੇ ਹੋ ਇੱਥੇ ਇੱਕ ਹੋਰ ਨਿੱਜ ਜੀਵਨ ਮੈਡਮ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਨੇ ਮੈਨੂੰ ਲੱਗ ਅਸੀਂ ਹੱਸ ਰਹੇ ਸੀ ਮੈਨੂੰ ਕਹਿੰਦੇ ਤੇ ਲੈ ਦੰਦ ਗੱਡੀ ਜਾਂਦੀ ਆ ਵੀ ਹੁਣ ਅਸੀਂ ਇੱਥੇ ਦੰਦ ਵੀ ਨਹੀਂ ਗੱਡ ਸਕਦੇ ਕੀ ਅਸੀਂ ਕਾਲਜ ਪ੍ਰਸ਼ਾਸਨ ਕੋਲ ਮੰਗ ਪੱਤਰ ਲੈ ਕੇ ਜਾਇਆ ਕਰੀਏ ਵੀ ਮੈਡਮ ਜੀ ਅਸੀਂ ਹੁਣ ਹੱਸਣਾ ਵੀ ਅਸੀਂ ਹੱਸ ਲਈਏ ਇਹ じゃ ਪਰੇਸ਼ਾਨ ਸਾਨੂੰ ਪ੍ਰਸ਼ਾਸਨ ਕੋਲੋਂ ਮੈਕਦਨ ਕੀਤਾ ਜਾਂਦਾ ਜਿਹੜੀ ਤੁਹਾਡੀ ਫਰੋ ਉਦਾ ਜਾਂ ਤੁਹਾਡੀਆਂ ਜਿਹੜੀਆਂ ਮੰਦਾ ਹੋ ਸਕਦੀਆਂ ਪਰ ਪ੍ਰਿੰਸੀਪਲ ਦੇ ਹੋਂਦ ਤੇ ਜਿਹੜੀ ਤੁਸੀਂ ਸ਼ਬਦਾਂ ਵਿੱਚ ਵਰਤ ਰਹੇ ਹੋ ਜਾਂ ਜਿਹੜੀ ਲਿਖੀ ਹੋਈ ਆ ਲੱਗਦਾ ਵੀ ਉਹ ਵਰਤਨੀ ਚਾਹੀਦੀ ਹੈ ਕਿ ਨਹੀਂ ਚਾਹੀਦੀ ਜਦੋਂ ਵਿਦਿਆਰਥੀਆਂ ਤੇ ਇੰਨਾ ਤੰਗ ਕੀਤਾ ਜਾਊਗਾ ਵਿਦਿਆਰਥੀ ਤੁਸੀਂ ਕਿਸੇ ਵਿਦਿਆਰਥੀ ਨੂੰ ਪੁੱਛ ਕੇ ਦੇਖ ਲਓ ਕਿਉਂਕਿ ਵਿਦਿਆਰਥੀ ਨੂੰ ਡਰਾਇਆ ਜਾਂਦਾ ਕਲਾਸਾਂ ਦੇ ਵਿੱਚ ਮੈਡਮ ਖੁਦ ਜਾ ਕੇ ਅਨਾਊਂਸਮੈਂਟਾਂ ਕਰਦੇ ਆ ਵੀ ਜਿਹੜਾ ਵਿਦਿਆਰਥੀ ਧਰਨੇ 'ਚ ਗਿਆ ਉਹਦਾ ਨਾਮ ਕਟਾਂਗੇ ਇਹੇ ਜਿਹੀਆਂ ਧਮਕੀਆਂ ਜਦੋਂ ਪ੍ਰਸ਼ਾਸਨ ਦਊਗਾ ਤਾਂ ਵਿਦਿਆਰਥੀ ਇਹੋ ਜਿਹੇ ਸ਼ਬਦ ਵਰਤਦੇ ਹੁੰਦੇ ਆ ਇਹ ਵਿਦਿਆਰਥੀ ਸੰਘਰਸ਼ਾਂ ਤੋਂ ਮੈਡਮ ਚਾਹੇ ਮਤਲਬ 60ਵੇਂ ਜਾਂ 70ਵੇਂ ਦਾ ਇਤਿਹਾਸ ਮੈਡਮ ਪੜ੍ਹ ਕੇ ਦੇਖ ਲੈਣ ਕਿ ਕਿਵੇਂ ਪ੍ਰਸ਼ਾਸਨ ਆ ਜਿਹੜਾ ਮਤਲਬ ਵਿਦਿਆਰਥੀ ਆ ਪ੍ਰਸ਼ਾਸਨ ਦੀਆਂ ਗੋਡਨੀ ਲਗਾਉਂਦੀ ਹੁੰਦੇ ਆ ਕਿਵੇਂ ਕਾਲਜ ਦੇ ਵਿੱਚੋਂ ਪ੍ਰਸ਼ਾਸਨ ਨੂੰ ਕੱਢਿਆ ਜਾਂਦਾ ਹੁੰਦਾ ਮੇਰਾ ਨਾਮ ਰਘੇਂਦਰ ਸਿੰਘ ਹੈ ਜੀ ਮੈਂ ਪੰਜਾਬ ਸਟੂਡੈਂਟ ਯੂਨੀਅਨ ਜ਼ਿਲ੍ਹਾ ਪਠੰਡੇ ਦਾ ਹਾਂ ਜੀ ਅੱਜ ਸਾਡਾ ਇਹ ਪ੍ਰੋਟੈਸਟ ਆ ਜਿਹੜਾ ਕਿਉਂਕਿ ਕੱਲ ਅਸੀਂ ਧਰਨਾ ਲਾਇਆ ਸੀ ਕਾਲਜ ਦੇ ਅੰਦਰ ਸਾਡੀਆਂ ਦੋ ਮੰਗਾਂ ਸਿਗੀਆਂ ਜੀ ਪਹਿਲੀ ਇਹ ਕਿ ਕਾਲਜ ਵਿੱਚ ਜਿਹੜੇ ਸਬਜੈਕਟ ਚਣਵਾਏ ਜਾ ਰਹੇ ਆ ਧੱਕੇ ਨਾਲ ਉਹ ਬੰਦ ਕਰਕੇ ਵਿਦਿਆਰਥੀਆਂ ਨੂੰ ਉਹਨਾਂ ਦੀ ਮਰਜ਼ੀ ਅਨੁਸਾਰ ਸਬਜੈਕਟ ਦਿੱਤੇ ਜਾਣ ਉਹ ਮੰਗ ਦੇ ਉੱਤੇ ਸਹਿਮਤੀ ਬਣ ਗਈ ਸੀ ਪਰ ਹਲੇ ਉਹ ਚੰਗੀ ਤਰ੍ਹਾਂ ਲਾਗੂ ਨਹੀਂ ਹੋਇਆ ਹੈਗਾ ਦੂਜਾ ਸਾਨੂੰ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਪ੍ਰੋਸਟਵਾਇਆ ਗਿਆ ਸੀ ਕਿ ਪ੍ਰਿੰਸੀਪਲ ਦੀ ਬਦਲੀ ਸੰਬੰਧੀ ਜਿਹੜੀ ਸਾਡੀ ਜ਼ਿਲ੍ਹੇ ਦੇ ਕਿਸੇ ਡੀਸੀ ਨਾਲ ਜਾਂ ਏਡੀਸੀ ਨਾਲ ਮੰਗ ਕਰ ਮੀਟਿੰਗ ਕਰਵਾਈ ਜਾਊਗੀ ਪਰ ਹਲੇ ਤੱਕ ਸਾਡੇ ਕੋਲ ਕੋਈ ਮੀਟਿੰਗ ਦਾ ਪ੍ਰੋਪੋਜ਼ਲ ਨਹੀਂ ਆਇਆ ਹੈਗਾ ਜੀ ਤੇ ਅਸੀਂ ਅੱਜ ਇਹ ਇਕੱਠ ਇਸ ਲਈ ਕੀਤਾ ਹੈ ਰੈਲੀ ਇਸ ਲਈ ਕੀਤੀ ਸੀ ਕਿ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ 5 ਦਿਨ ਦਾ ਅਲਟੀਮੇਟਮ ਦੇ ਰਹੇ ਹਾਂ ਜੀ ਬੁੱਧਵਾਰ ਨੂੰ ਜੇ 5 ਦਿਨਾਂ ਦੇ ਵਿੱਚ ਪ੍ਰਿੰਸੀਪਲ ਦੀ ਜਿਹੜੀ ਬਦਲੀ ਹੋਣ ਦਾ ਕੋਈ ਮੂਹਰ ਸਰ ਨਾ ਬਣਦਾ ਤਾਂ ਅਸੀਂ 5 ਦਿਨਾਂ ਬਾਅਦ ਬੁੱਧਵਾਰ ਨੂੰ ਇੱਥੇ ਦੁਬਾਰਾ ਜਿਹੜਾ ਸੰਘਰਸ਼ ਹੈ ਜਿਹੜਾ ਉਹ ਸ਼ੁਰੂ ਕਰਾਂਗੇ ਜੀ ਸਰ ਪ੍ਰਿੰਸੀਪਲ ਦੀ ਬਗੜੀ ਸਾਰੇ ਨਸਬ ਦਾ ਹੱਲ ਨਾ ਬਿਲਕੁਲ ਜੀ ਸਾਨੂੰ ਤਾਂ ਇਹ ਲੱਗਦਾ ਕਿ ਪ੍ਰਿੰਸੀਪਲ ਦੇ ਕਰਕੇ ਹੀ ਕੋਲੇਜ ਦਾ ਜਿਹੜਾ ਮਾਹੌਲ ਆ ਉਹ ਖਰਾਬ ਹੋ ਰਿਹਾ ਕਿਤੇ ਵਿਦਿਆਰਥੀਆਂ ਨੂੰ ਕਿਤੇ ਖੜਨ ਨਹੀਂ ਦਿੰਦੇ ਹੈਗੇ ਕਿ ਵਿਦਿਆਰਥੀਆਂ ਨੂੰ ਕਹਿੰਦੇ ਆ ਕਲਾਸਾਂ 'ਚ ਜਾਓ ਕਲਾਸਾਂ ਦੇ ਵਿੱਚ 4-400 ਦਾ ਗਰੁੱਪ ਆ ਬੈਠਦਾ ਉੱਥੇ 100 ਜਣਾ ਆਏਗਾ ਹੁਣ ਨਾ ਵਿਦਿਆਰਥੀ ਕਲਾਸ 'ਚ ਜਾ ਸਕਦੇ ਆ ਨਾ ਕਲਾਸ ਤੋਂ ਬਾਹਰ ਖੜ੍ਹ ਸਕਦੇ ਆ ਤਾਂ ਇਸ ਕਰਕੇ ਕਾਫੀ ਸਮੱਸਿਆ ਵਿਦਿਆਰਥੀਆਂ ਨੂੰ ਨਾਮ ਕੱਟਣ ਦੀਆਂ ਧੌਂਕੀਆਂ ਦੇ ਦੇ ਕੇ ਧੱਕੇ ਨਾਲ ਸਬਜੈਕਟ ਪਰਵਾ ਰਹੇ ਹੈਗੇ ਹੈਗੇ ਨਾ ਜਿਹੜਾ ਯੂਨੀਵਰਸਿਟੀ ਦੇ ਨੋਟਸ ਆਉਂਦੇ ਆ ਉਹਦੀ ਗਲਤ ਇੰਟਰਪ੍ਰੀਟੇਸ਼ਨ ਕਰਕੇ ਵਿਦਿਆਰਥੀਆਂ ਕੋਲੇ ਕਿ ਲਾਸਟ ਡੇਟ ਆ 28 ਤਰੀਕਾ ਜਿਵੇਂ ਆ ਜਿਹੜੀ 28 ਤਰੀਕ ਲੰਗੀ ਆ 82 ਤਰੀਕ ਦਾ ਪਾਣਾ ਦੇ ਕੇ ਧੱਕੇ ਨਾਲ ਵਿਦਿਆਰਥੀਆਂ ਤੋਂ ਜਿਹੜਾ ਸਬਜੈਕਟ ਕੰਬੀਨੇਸ਼ਨ ਕਰਵਾਏ ਆ ਐਗਜ਼ਾਮੀਨੇਸ਼ਨ ਫਾਰਮ ਪਰ ਜਿਹੜੀ ਲਾਸਟ ਡੇਟ ਆ ਉਹ 30 ਸਤੰਬਰ ਆ ਵਿਦਿਆਰਥੀ ਨੂੰ ਗੁੰਮਰਾਹ ਕਰਕੇ ਕਿਸੇ ਵੀ ਤਰੀਕੇ ਨਾਲ ਮਤਲਬ ਜਿਹੜਾ ਮੈਡਮ ਵਿਦਿਆਰਥੀ ਦੇ ਭਵਿੱਖ ਨਾਲ ਖਿਲਵਾੜ ਕਰਨਾ ਚਾਹੁੰਦੀ ਆ ਤਾਂ ਅਸੀਂ ਇਹੋ ਜੀ ਪ੍ਰਿੰਸੀਪਲ ਨੂੰ ਸਾਡੇ ਕਾਲਜ ਦੇ ਵਿੱਚ ਨਹੀਂ ਚਾਹੁੰਦੇ ਹੈਗੇ ਇਸ ਕਰਕੇ ਬਦਲੀ ਦੀ ਮੰਗ ਕਰਦੇ ਆ ਸਟੂਡੈਂਟ ਵਿਦਿਆਰਥੀਆਂ ਵੱਲੋਂ ਪ੍ਰਿੰਸੀਪਲ ਨੂੰ ਦਫਾ ਕਰੋ ਦਾ ਨਾਅਰਾ ਲਾਇਆ ਜਾ ਰਿਹਾ ਹੈ ਮੱਠਾ ਵੀ ਇਸ ਤਰ੍ਹਾਂ ਦੇ ਜਿਹੜੇ ਅਹੁਦੇ ਤੋਂ ਉਹ ਤੁਹਾਡਾ ਜਾਇਜ਼ ਹੋ ਸਕਦਾ ਪਰ ਇਸ ਤਰ੍ਹਾਂ ਦੀ ਸ਼ਰਧਾ ਦੀ ਵਰਤੋਂ ਕਰਨਾ ਨਹੀਂ ਚਾਹ ਚਲੋ ਅਸੀਂ ਇਹ ਸ਼ਬਦ ਨਹੀਂ ਵਰਤਣਾ ਚਾਹੁੰਦੇ ਸੀ ਜੀ ਪਰ ਦੇਖੋ ਕੱਲ ਜਦੋਂ ਵਿਦਿਆਰਥੀ ਆਪ ਦਾ ਵਿਰੋਧ ਜਤੌਣ ਲਈ ਇਕੱਠੇ ਹੋ ਰਹੇ ਸੀਗੇ ਉਸ ਸਮੇਂ ਮੈਡਮ ਮਾਗੇ ਕੱਲੇ ਕੱਲੇ ਵਿਦਿਆਰਥੀ ਨੂੰ ਧਰਨੇ 'ਚੋਂ ਠਾਣ ਦੀ ਕੋਸ਼ਿਸ਼ ਕਰ ਰਹੀ ਸੀ ਦਸ ਤੇਰਾ ਕੀ ਨਾਮ ਆ ਤੇਰਾ ਨਾਮ ਕਟੂ ਇਸ ਤਰੀਕੇ ਦੇ ਸ਼ਬਦ ਵਰਤ ਰਹੇ ਸੀ ਦੇਖੋ ਸੰਵਿਧਾਨ ਸਾਨੂੰ ਇਹ ਅਧਿਕਾਰ ਦਿੰਦਾ ਕਿ ਤੁਸੀਂ ਇਕੱਠੇ ਹੋ ਸਕਦੇ ਹੋ ਤੁਸੀਂ ਕਿਸੇ ਵੀ ਸੰਸਥਾ ਦੇ ਮੁਖੀ ਖਿਲਾਫ ਧਰਨਾ ਪ੍ਰਦਰਸ਼ਨਾਂ ਜਿਹੜਾ ਕਰ ਸਕਦੇ ਹੋ ਜੇ ਉਹ ਤੁਹਾਡੇ ਨਾਲ ਧੱਕਾ ਕਰਦਾ ਤਾਂ ਤਾਂ ਅਸੀਂ ਜੇ ਇਕੱਠੇ ਹੋ ਰਹੇ ਆ ਇਹ ਸਾਡਾ ਸੰਵਿਧਾਨਕ ਅਧਿਕਾਰ ਆ ਸਾਡਾ ਇਹ ਸੰਵਿਧਾਨਕ ਅਧਿਕਾਰ ਵੀ ਜਿਹੜੇ ਪ੍ਰਿੰਸੀਪਲ ਮੈਡਮ ਹੈਗੇ ਉਹ ਖੋਹ ਰਿਹਾ ਔਰ ਉਲਟਾ ਵਿਦਿਆਰਥੀ ਨੂੰ ਨਾਮ ਕਟਣ ਦੀਆਂ ਜਿਹੜੀਆਂ ਧੰਕੀਆਂ ਦੇ ਦੇ ਕੇ ਧੁੱਪਿਉਣ ਦੀਆਂ ਕੋਸ਼ਿਸ਼ਾਂ ਖਡਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹੈਗੇ ਹੈਗੇ ਇਹ ਧੌਂਸ ਜਿਹੜੀ ਆਪਦੇ ਉਧੇ ਦੀ ਦਿਖਾ ਰਹੇ ਆ ਇਸ ਕਰਕੇ ਵਿਦਿਆਰਥੀਆਂ ਨੇ ਜਿਹੜੇ ਇਸ ਤਰ੍ਹਾਂ ਦੇ ਸ਼ਬਦ ਵਰਤੇ ਆ ਇਹ ਇਹ ਸਾਰਾ ਵਿਦਿਆਰਥੀਆਂ ਨੂੰ ਮਜਬੂਰ ਹੋ ਕੇ ਕਰਨਾ ਪਿਆ ਮੈਂ ਨਾਮ ਡਾਕਟਰ ਜੋਤਸਨਾ ਹੈ ਪ੍ਰਿੰਸੀਪਲ ਗਵਰਨਮੈਂਟ ਰਚਿੰਦਰਾ ਕਾਲਜ ਪਟੰਡਾ ਵਿਦਿਆਰਥੀਆਂ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਉਹਨਾਂ ਦਾ ਤੁਹਾਡੀ ਪਤਲੀ ਕੀ ਕੀਤੀ ਜਾ ਰਹੀ ਹੈ ਕੁਝ ਸਬਜੈਕਟਾਂ ਨੂੰ ਲੈ ਕੇ ਵੀ ਰੋਸ ਕੀਤਾ ਗਿਆ ਹਾਂਜੀ ਹਾਂਜੀ ਅ ਇਹਦੇ ਵਿੱਚ ਇਹ ਹੈ ਕਿ ਜੀ 올ਓਵਰ ਪੰਜਾਬ ਜਿਹੜੀ ਨਵੀਂ ਸਿੱਖਿਆ ਨੀਤੀ ਜਿਹੜੀ ਹੈਗੀ ਹੈ ਲਾਗੂ ਹੋਈ ਹੈ ਯੂਜੀਸੀ ਵੱਲੋਂ ਉਹਦੇ ਵਿੱਚ ਜਿਹੜਾ ਹੈਗਾ ਯੂਨੀਵਰਸਿਟੀ ਵੱਲੋਂ ਸਾਨੂੰ ਕੁਝ ਵਿਸ਼ੇ ਜਿਹੜੇ ਸੀਗੇ ਦਿੱਤੇ ਗਏ ਸੀਗੇ ਜਿਦੇ ਵਿੱਚੋਂ ਕਿ ਵਿਦਿਆਰਥੀਆਂ ਨੇ ਚੋਣ ਕਰਨੀ ਸੀ ਤਾਂ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਕਾਲਜ ਦੇ ਵਿੱਚ ਕਿਉਂਕਿ ਅਧਿਆਪਕ ਜਿਹੜੇ ਹਨ ਉਹ ਵੀ ਉਹਨਾਂ ਦਾ ਨੰਬਰ ਜਿਹੜਾ ਹੈ ਉਹ ਦਿਨ-ਪ੍ਰਤੀ ਦਿਨ ਅਸੀਂ ਦੇਖਦੇ ਆ ਘੱਟ ਆ ਰਿਹਾ ਹੈ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਵੀ ਹੈ ਕਿਉਂਕਿ ਕੁਝ ਨਵੇਂ ਕਾਲਜ ਦੇ ਕੋਰਸੇ ਵੀ ਸ਼ੁਰੂ ਹੋਏ ਹਨ ਔਰ ਇਸ ਦੇ ਧਿਆਨ ਦੇ ਵਿੱਚ ਰੱਖਦੇ ਹੋਏ ਕਾਲਜ ਦੇ ਵਿੱਚ ਜਿਹੜੇ ਵਿਸ਼ੇ ਉਪਲਬਧ ਸਨ ਉਹਨਾਂ ਵਿਸ਼ਿਆਂ ਦੇ ਮੁਤਾਬਿਕ ਅਸੀਂ ਬੱਚਿਆਂ ਨੂੰ ਸਬਜੈਕਟ ਜਿਹੜੇ ਹਨ ਉਹ ਉਹਨਾਂ ਨੂੰ ਚੋਣ ਕਰਨ ਦੇ ਵਾਸਤੇ ਅਸੀਂ ਉਹਨਾਂ ਨੂੰ ਇੱਕ ਦਿੱਤਾ ਸੀਗਾ ਬਣਾ ਕੇ ਉਹ ਕੋਰ ਔਰ ਉਹਦੇ ਵਿੱਚ ਕਿਉਂਕਿ ਇਸ ਟਾਈਮ ਦੇ ਉੱਪਰ ਲਗਭਗ 985 ਬੱਚੇ ਹਨ ਔਰ ਉਹਨਾਂ ਸਬਚਿਆਂ ਨੂੰ ਸਬਜੈਕਟ ਦੀ ਚੋਣ ਕਰਨ ਦੇ ਵਾਸਤੇ ਵਕ ਵਕ ਅਧਿਆਪਕਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਸਾਕਿ ਇੱਕ ਅਧਿਆਪਕ ਨੂੰ 40 ਦੇ ਕਰੀਬ ਬੱਚੇ ਦਿੱਤੇ ਗਏ ਸਨ ਔਰ ਬੱਚਿਆਂ ਨੂੰ ਸਮਾਂ ਦਿੱਤਾ ਗਿਆ ਸੀ ਕਿ ਤੁਸੀਂ ਇਸ ਸਮੇਂ ਦੇ ਵਿੱਚ ਜਾ ਕੇ ਜੋ ਵਿਸ਼ੇ ਤੁਸੀਂ ਲੈਣਾ ਚਾਹੁੰਦੇ ਹੋ ਇਸ ਟੈਂਪਲੇਟ ਦੇ ਮੁਤਾਬਿਕ ਜਿਹੜਾ ਪੰਜਾਬ ਯੂਨੀਵਰਸਿਟੀ ਵੱਲੋਂ ਦਿੱਤਾ ਗਿਆ ਸੀ ਤੁਸੀਂ ਉਹ ਵਿਸ਼ੇਾਂ ਦੀ ਚੋਣ ਕਰ ਸਕਦੇ ਹੋ ਤਾਂ ਉਹਦੇ ਵਿੱਚੋਂ 960 ਦੇ ਕਰੀਬ ਜਿਹੜੇ ਸੀ ਵਿਦਿਆਰਥੀ ਉਹ ਆਪਣੀ ਮਰਜ਼ੀ ਦੇ ਨਾਲ ਆਪਣੇ ਵਿਸ਼ੇ ਜਿਹੜੇ ਸੀ ਉਹ ਉਹਨਾਂ ਨੇ ਚੁਣ ਕਰ ਲਈਤੀ ਕਿਉਂਕਿ ਉਹਨਿੰ ਇਮਤਿਹਾਨਾਂ ਦੇ ਫਾਰਮ ਵੀ ਭਰੇ ਜਾਣੇ ਹਨ ਔਰ ਜਦੋਂ ਬੱਚੇ ਇੱਕ ਵਾਰੀ ਇਮਤਿਹਾਨਾਂ ਦੇ ਫਾਰਮ ਭਰਨਗੇ ਉਸ ਤੋਂ ਬਾਅਦ ਇੱਕ ਇੱਕ ਬੱਚੇ ਦਾ ਜਿਹੜਾ ਹੈ ਕਿਉਂਕਿ ਫਸਟイヤー ਦੇ ਵਿੱਚ ਕਰੀਬਨ ਮੇਰੇ ਕੋਲੇ 1700 ਬੱਚਾ ਹੈ ਤਾਂ ਉਹਨਾਂ 1700 ਬੱਚਿਆਂ ਦਾ ਇੱਕ ਇੱਕ ਫਾਰਮ ਜਿਹੜਾ ਹੈ ਉਹ ਕਮੇਟੀ ਵੱਲੋਂ ਚੈੱਕ ਕੀਤਾ ਜਾਏਗਾ ਕਿ ਕਿਸੇ ਬੱਚੇ ਨੇ ਕੋਈ ਵਿਸ਼ਾ ਗਲਤਤਾ ਨਹੀਂ ਭਰ ਦਿੱਤਾ ਕਿ ਕੱਲ ਨੂੰ ਬੱਚੇ ਨੂੰ ਕੋਈ ਨੁਕਸਾਨ ਨਾ ਹੋਵੇ ਉਹਦਾ ਕੋਈ ਰਿਜ਼ਲਟ ਨਾ ਰੁਕ ਜਵੇ ਜਾਂ ਬੱਚੇ ਦੀ ਕੋਈ ਰੀਅਪੀਅਰ ਨਾ ਆ ਜਾਵੇ ਤਾਂ ਇਸ ਨੂੰ ਧਿਆਨ ਦੇ ਵਿੱਚ ਰੱਖ ਕੇ ਅਸੀਂ ਇਹ ਕਮੇਟੀਆਂ ਬਣਾ ਕੇ ਬੱਚਿਆਂ ਨੂੰ ਵਿਸ਼ਿਆਂ ਦੀ ਚੋਣ ਕਰਵਾਈ ਗਈ ਸੀ ਪਰ ਉਹਦੇ ਵਿੱਚ ਵੀਕ ਬੱਚੇ ਸਨ ਜਿਹੜੇ ਕਿ ਉਹ ਸਬਜੈਕਟ ਕੰਬੀਨੇਸ਼ਨ ਮੰਗ ਰਹੇ ਹਨ ਜਿਹੜੇ ਕਿ ਪੋਸੀਬਲ ਨਹੀਂ ਹਨ ਕਾਲਜ ਦੇ ਵੱਲੋਂ ਦੇਨੇ ਆਸੀਂ ਉਹਦੇ ਵਿੱਚ ਸੱਤ ਤਰ੍ਹਾਂ ਦੇ ਅਸੀਂ ਗਰੁੱਪ ਬਣਾਏ ਸੀ ਤਾਂ ਬੱਚੇ ਜਿਹੜੇ ਹਨ ਸੱਤ ਛੇ ਤਰ੍ਹਾਂ ਦੇ ਗਰੁੱਪਸ ਦੀ بجائے ਇੱਕ ਗਰੁੱਪ ਦੇ ਵਿੱਚੋਂ ਹੀ ਚੋਣ ਕਰਨਾ ਚਾ ਰਹੇ ਹਨ ਤਾਂ ਇਹਨਾਂ ਦਾ ਇਹ ਮਸਲਾ ਹੈ ਔਰ ਉਸ ਦੇ ਵਾਸਤੇ ਇਹ ਪਿਛਲੇ ਦੋ ਤਿੰਨ ਦਿਨਾਂ ਤੋਂ ਰੋਸ ਕਰਨਾ ਕਰ ਰਹੇ ਹਨ ਅਸੀਂ ਬੱਚਿਆਂ ਨੂੰ ਬਾਰ-ਬਾਰ ਬੁਲਾ ਰਹੇ ਹਾਂ ਕਿ ਤੁਸੀਂ ਆਓ ਤੁਸੀਂ ਸਾਨੂੰ ਦੱਸੋ ਕਿ ਤੁਹਾਡੇ ਹਿਸਾਬ ਦੇ ਨਾਲ ਅਸੀਂ ਕਿਸ ਤਰ੍ਹਾਂ ਇਹ ਗਰੁੱਪ ਬਣਾਈਏ ਕਿਉਂਕਿ ਗਰੁੱਪ ਤਾਂ ਬਣਾਨੇ ਪੈਣਗੇ ਜੇ ਅਸੀਂ ਗਰੁੱਪ ਨਹੀਂ ਬਣਾਉਂਦੇ ਹਾਂ ਤਾਂ ਟਾਈਮ ਟੇਬਲ ਜਿਹੜਾ ਹੈ ਬਹੁਤ ਦੂਰ ਤੱਕ ਚਲਾ ਜਾਏਗਾ ਤੇ ਅਧਿਆਪਕ ਜਿਹੜੇ ਹਨ ਉਹਨਾਂ ਦੀ ਵੀ ਜਿਹੜੀ ਸਟੇ ਹਾਰਜ਼ ਹਨ ਉਹ ਸਾਡੇ 5 ਘੰਟੇ ਦੇ ਹੀ ਹਨ ਤਾਂ ਇਸ ਦੇ ਕਰਕੇ ਜਿਹੜਾ ਸੀਗਾ ਅਸੀਂ ਬੱਚਿਆਂ ਨੂੰ बार-बार ਬੁਲਾ ਰਹੇ ਹਾਂ ਪਰ ਬੱਚੇ ਆ ਕੇ ਸਾਡੇ ਨਾਲ ਡਿਸਕਸ ਕਰਨ ਦੀ ਬਜਾਏ ਬਾਹਰ ਜਿਹੜਾ ਹੈ ਰੋਸ ਕਰਨਾ ਜਿਹੜਾ ਹੈ ਉਹ ਕਰਦੇ ਉਸ ਪ੍ਰਦਰਸ਼ਨ ਕਰ ਰਹੇ ਹਨ ਕਹਿੰਦੇ ਕਿ ਆਪਣੀ ਮਰਜ਼ੀ ਨਾਲ ਸਬਜੈਕਟ ਦੇ ਦੇ ਰਿਹਾ ਹੈ ਕਿ ਸੰਭਵ ਨਹੀਂ ਹੈ ਜੀ ਬੱਚਿਆਂ ਨੇ ਸਬਜੈਕਟ ਭਰੇ ਹਨ ਆਪਣੇ ਹੱਥ ਦੇ ਨਾਲ ਪਰਫਾਰਮੀਆਂ ਦੇ ਉੱਪਰ ਭਰੇ ਹਨ ਉਹਦੇ ਅੱਗੇ ਬਕਾਇਦਾ ਉਹਨਾਂ ਨੇ ਸਿਗਨੇਚਰਸ ਕੀਤੇ ਹਨ ਔਰ ਅਸੀਂ ਬੱਚਿਆਂ ਨੂੰ ਬਾਰ-ਬਾਰ ਨੋਟਿਸ ਲਗਾ ਰਹੇ ਹਾਂ ਕਿ ਜੇ ਹੱਲੇ ਵੀ ਕੋਈ ਬੱਚਾ ਬਦਲਣਾ ਚਾਹੁੰਦਾ ਹੈ ਤਾਂ ਤੁਸੀਂ ਅਸੀਂ ਉਹਦੇ ਵਿੱਚ ਟਾਈਮ ਫਿਕਸ ਕੀਤਾ ਹੋਇਆ ਹੈ ਕਿ 1 ਵਜੇ ਤੋਂ 2:30 ਵਜੇ ਤੱਕ ਕੰਪਿਊਟਰ ਲੈਬ ਦੇ ਵਿੱਚ ਕਮੇਟੀ ਪੂਰੀ ਬੈਠਦੀ ਹੈ ਬੱਚੇ ਜਾਣ ਉੱਥੇ ਔਰ ਜਾ ਕੇ ਆਪਣੇ ਸਬਜੈਕਟ ਜਿਹੜੇ ਹਨ ਉਹ ਚੇਂਜ ਕਰ ਸਕਦੇ ਹਨ ਅਸੀਂ ਤਾਂ ਬੱਚਿਆਂ ਨੂੰ ਇਹ ਵੀ ਆਪਸ਼ਨ ਦੇ ਕਿ ਜਿਹੜੇ ਤੁਸੀਂ ਪੋਰਟਲ ਤੋਂ ਸਿਲੈਕਟ ਕੀਤੇ ਸੀ ਜਦੋਂ ਤੁਸੀਂ ਦਾਖਲਾ ਲੈਣਾ ਸੀ ਉਹ ਵੀ ਵਿਸ਼ੇ ਜੇ ਤੁਸੀਂ ਨਹੀਂ ਪੜ੍ਹਨਾ ਚਾਹੁੰਦੇ ਸੀ ਸਮਾਂ ਦਿੱਤਾ ਕਿ ਤੁਸੀਂ ਕਲਾਸਾਂ ਲਗਾ ਲਓ ਇੱਕ ਵਾਰੀ ਹਫਤਾ 10 ਦਿਨ ਕਲਾਸਾਂ ਲਗਾਓ ਜਿਸ ਵਿਸ਼ੇ ਵਿੱਚ ਤੁਹਾਡੀ ਰੁਚੀ ਨਹੀਂ ਬਣਦੀ ਹੈ ਤੁਸੀਂ ਉਸ ਵਿਸ਼ੇ ਨੂੰ ਬਦਲ ਸਕਦੇ ਹੋ ਔਰ ਅਸੀਂ ਇਹ ਬੱਚਿਆਂ ਨੂੰ ਆਪਸ਼ਨ ਦਿੱਤੀ ਹੈ ਹਰ ਰੋਜ਼ ਅਸੀਂ ਨੋਟਿਸ ਲਗਾ ਰਹੇ ਹਾਂ ਔਰ ਬੱਚੇ ਜਿਹੜੇ ਹਨ ਜਿਹੜੇ ਕੋਈ ਜਾ ਕਰ ਬਦਲਣਾ ਚਾਹੁੰਦੇ ਹਨ ਉਹ ਟੀਮ ਬੈਠਦੀ ਹੈ ਉੱਥੇ 1 ਵਜੇ ਤੋਂ 2:30 ਵਜੇ ਤੱਕ ਔਰ ਉਹ ਜਾ ਕੇ ਉੱਥੇ ਬੱਚੇ ਆਪਣੇ ਵਿਸ਼ੇ ਬਦਲਦੇ ਹਨ ਔਰ ਅਸੀਂ ਹਾਲੇ ਤੱਕ ਵੀ ਅਸੀਂ ਆਪਸ਼ਨ ਖੁੱਲੀ ਛੱਡੀ ਹੋਈ ਹੈ ਕਿ ਜੇ ਕੋਈ ਬੱਚਾ ਆਣਾ ਚਾਹੁੰਦਾ ਹੈ ਆਪਣੇ ਵਿਸ਼ੇ ਬਦਲਣਾ ਚਾਹੁੰਦਾ ਹੈ ਤਾਂ ਉਹ ਆਏ ਔਰ ਆਪਣੇ ਵਿਸ਼ੇ ਬਦਲ ਸਕਦਾ ਹੈ ਤੁਹਾਡੀ ਬਦਲੀ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਔਰ ਸ਼ਬਦਾ ਵੀ ਕੁਝ ਗਲਤ ਵਰਤੂ ਕੀਤੀ ਜਾ ਰਹੀ ਹੈ ਪ੍ਰਿੰਸੀਪਲ ਨੂੰ ਦਫਾ ਕਰੋ ਸਾਡੀ ਅਧਿਆਪਕੀਆਂ ਨੂੰ ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਕਰਨ ਇਹ ਤੇ ਜੀ ਹੁਣ ਦੇਖੋ ਤੁਸੀਂ ਅਸੀਂ ਕਾਲਜ ਦੇ ਵਿੱਚ ਪੜ੍ਹਾਉਂਦੇ ਹਾਂ ਬੱਚੇ ਸਕੂਲਾਂ ਤੋਂ ਵੀ ਆਉਂਦੇ ਹਨ ਤਾਂ ਇਹ ਕੋਈ ਇਹ ਅਧਿਆਪਕਤਾ ਇਹ ਜਿਹੜੇ ਸ਼ਬਦ ਜਿਹੜੇ ਹਨ ਬੱਚਿਆਂ ਨੂੰ ਕਲਾਸਾਂ ਦੇ ਵਿੱਚ ਸਖਾਂਦੇ ਨਹੀਂ ਹਨ ਇਹ ਮੈਂ ਵੀ ਪਿਛਲੇ 2-3 ਦਿਨ ਤੋਂ ਸੁਣ ਰਹੀ ਹਾਂ ਜਿਹੜੀ ਬਦਲੀ ਦੀ ਮੰਗ ਕੀਤੀ ਜਾ ਰਹੀ ਹੈ ਉਹ ਸਿਰਫ ਇਸ ਕਰਕੇ ਹੈ ਕਿਉਂਕਿ ਕਾਲਜ ਦੇ ਵਿੱਚ 4500 ਵਿਦਿਆਰਥੀ ਹਨ ਅਸੀਂ ਜਾਣਦੇ ਹਾਂ ਮੈਂ ਤੇ ਮੇਰਾ ਸਟਾਫ ਕਹਿੰਦੇ ਹਾਂ ਕਿ ਕਾਲਜ ਵਿੱਚ ਅਨੁਸ਼ਾਸਨ ਹੋਵੇ ਠੀਕ ਤਾਂ ਇਸ ਦੇ ਕਰਕੇ ਜਿਹੜਾ ਹੈ ਵਿਦਿਆਰਥੀ ਜਿਹੜੇ ਕਲਾਸਾਂ ਲਗਾਉਣਾ ਚਾਹੁੰਦੇ ਹਨ ਅਸੀਂ ਚਾਹੁੰਦੇ ਹਾਂ ਕਿ ਉਹ ਕਲਾਸਾਂ ਦੇ ਵਿੱਚ ਜਾਣ ਪਰ ਕੁਝ ਵਿਦਿਆਰਥੀ ਹੁੰਦੇ ਹਨ ਇਸ ਤਰ੍ਹਾਂ ਦੇ ਜਿਹੜੇ ਕਿ ਇਸ ਤਰ੍ਹਾਂ ਦੀ ਚੀਜ਼ ਨਹੀਂ ਚਾਹੁੰਦੇ ਹੁੰਦੇ ਕਾਲਜ ਦੇ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਜੇ ਅਸੀਂ ਕਾਲਜ ਦੇ ਵਿੱਚ ਦਾਖਲਾ ਲੈ ਲਿਆ ਹੈ ਤਾਂ ਅਸੀਂ ਜਦੋਂ ਮਰਜ਼ੀ ਆਈਏ ਜਦੋਂ ਮਰਜ਼ੀ ਜਾਈਏ ਸਾਨੂੰ ਕੋਈ ਕਲਾਸਾਂ ਦੇ ਵਿੱਚ ਜਾਣ ਦੇ ਲਈ ਨਹੀਂ ਕਹਿ ਸਕਦਾ ਹੈ ਕਿਉਂਕਿ ਦੇਖੋ ਜੀ ਪ੍ਰਿੰਸੀਪਲ ਜਿਹੜੀ ਇੱਕ ਸੰਸਥਾ ਹੁੰਦੀ ਹੈ ਉਹਦੇ ਮੁਖੀ ਦਾ ਮੁੱਖ ਜਿਹੜਾ ਕੰਮ ਹੈ ਉਹ ਕੀ ਹੈ ਕਿ ਵਿਦਿਆਰਥੀਆਂ ਦੀ ਆ ਦੀ ਪੜ੍ਹਾਈ ਕਰਵਾਣਾ ਔਰ ਕਾਲਜ ਦੇ ਵਿੱਚ ਅਨੁਸ਼ਾਸਨ ਕਾਇਮ ਰੱਖਣਾ ਠੀਕ ਹੈ ਤਾਂ ਇਸ ਦੇ ਵਿੱਚ ਜੇ ਕਿਸੇ ਨੂੰ ਇਹ ਚੀਜ਼ ਨਹੀਂ ਸੂਟ ਕਰ ਰਹੀ ਹੈ ਤਾਂ ਨੈਚੁਰਲੀ ਹੈ ਕਿ ਉਹ ਇਸ ਗੱਲ ਦਾ ਮੁੱਦਾ ਜਿਹੜਾ ਹੈ ਬਣਾਣਗੇ ਇਸ ਤੋਂ ਇਲਾਵਾ ਇੱਕ ਕਹਿੰਦੇ ਕਿ 75% ਹਾਜ਼ਰੀ ਉਹ ਕੰਪਲਸਰੀ ਕੀਤੀ ਹੈ ਉਹਦੀ ਯੂਨੀਵਰਸਿਟੀ ਕਹਿੰਦੇ ਕਿ ਲੜਕੇ ਲੜਕੀਆਂ ਨੂੰ ਨਾਲ ਖੜੇ ਹੋ ਜਾਂਦੇ ਨੇ ਸਿਕਿਉਰਟੀ ਵਾਲੇ ਬਿਲਕੁਲ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਕੋਈ ਵੀ ਕਾਲਜ ਹੈ ਵਿਦਿਆਰਥੀ ਜਿਸ ਤਰ੍ਹਾਂ ਮਰਜ਼ੀ ਬੈਠ ਸਕਦੇ ਹਨ ਪਰ ਇਹ ਹੈ ਕਿ ਵਿਦਿਆਰਥੀ ਜੇ ਜਦੋਂ ਤੱਕ ਸਾਡੀਆਂ ਨਜ਼ਰਾਂ ਦੇ ਸਾਹਮਣੇ ਨਹੀਂ ਹੋਣਗੇ ਠੀਕ ਹੈ ਤਾਂ ਉਹ ਤਾਂ ਹੁਣ ਦੇਖੋ ਜੀ ਸਿਕਿਉਰਟੀ ਵਾਲੇ ਹਨ ਜੇ ਕਿਸੇ ਵਿਦਿਆਰਥੀ ਨੂੰ ਇਸੇ ਤਰ੍ਹਾਂ ਦੇ ਨਾਲ ਬੈਠੇ ਦੇਖਦੇ ਦੇਖਦੇ ਹਨ ਤਾਂ ਉਹ ਤਾਂ ਟੁੱਟਨਗੇ ਹੀ ਉਸ ਚੀਜ਼ ਦੇ ਵਿੱਚ ਕਿ ਕਿਤੇ ਜਿਹੜੀ 75% ਹਾਜ਼ਰੀਆਂ ਵਾਲੀ ਗੱਲ ਹੈ ਇਹ ਯੂਨੀਵਰਸਿਟੀ ਦਾ ਹੀ ਨਿਜਮ ਹੈ ਪੰਜਾਬੀ ਯੂਨੀਵਰਸਿਟੀ ਦਾ ਕਿ ਵਿਦਿਆਰਥੀ ਦੀ ਇੱਕ ਵਿਸ਼ੇ ਦੇ ਵਿੱਚ 75% ਹਾਜ਼ਰੀ ਜਦੋਂ ਹੋਏਗੀ ਤਾਂ ਹੀ ਉਹਦੀ ਇੰਟਰਨਲ ਅਸੈਸਮੈਂਟ ਜਾਏਗੀ ਤਾਂ ਹੀ ਉਹਦੀ ਜਿਹੜੀ ਹੈਗੀ ਉਸ ਨੂੰ ਪੇਪਰ ਦੇਣ ਦਿੱਤੇ ਜਾਣਗੇ ਤਾਂ ਇਹ ਜਿਹੜੀ ਹੈ ਅਸੀਂ ਇਹ ਕੋਈ ਬਾਹਰ ਜਾ ਕੇ ਨਹੀਂ ਕਰ ਰਹੇ ਹਾਂ ਜੋ ਸਰਕਾਰੀ ਨਿਜਮ ਹਨ ਜੋ ਪੰਜਾਬੀ ਯੂਨੀਵਰਸਿਟੀ ਵਾਲਾ ਨਿਜਮ ਜਿਹੜੇ ਹਨ ਉਹਨਾਂ ਨੂੰ ਹੀ ਅਸੀਂ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਮੈਂ ਇਹ وجہ ਕਿ ਵਾਰ ਵਾਰ ਪਰ ਇੱਕ ਬਦਲੀ ਦੀ ਮੰਗ ਕੀਤੀ ਨੇ ਪਿਛੇ ਵਾਰ ਉਹ ਕਿਸੇ ਦਫ਼ਤਰ ਬਾਹਰ ਵੀ ਦਰਨਾ ਦੇ ਰਿਹਾ ਸੀ ਕਿ ਵੀ ਮੈਂ ਜਿਸ ਨੇ ਤੁਹਾਨੂੰ ਪਹਿਲਾਂ ਹੀ ਕਿਹਾ ਹੈ ਕਿ ਬੱਚੇ ਹਨ ਕੁਝ ਕੁ ਵਿਦਿਆਰਥੀ ਹਨ ਦੇਖੋ ਤੁਸੀਂ 4500 ਦੀ ਸਟਰੈਂਥ ਹੈ ਉਸ ਦੇ ਵਿੱਚ ਜੇ 40 50 ਬੱਚੇ ਜਿਹੜੇ ਹਨ ਉਹ ਇਹ ਨਹੀਂ ਚਾਹੁੰਦੇ ਹਨ ਕਿ ਕਾਲਜ ਦੇ ਵਿੱਚ ਅਨੁਸ਼ਾਸਨ ਹੋਵੇ ਜਾਂ ਕਾਲਜ ਦੇ ਵਿੱਚ ਕਲਾਸਾਂ ਲੱਗਣ ਕਿ ਅਸੀਂ ਇਸ ਤਰ੍ਹਾਂ ਹੀ ਘੁੰਮਦੇ ਫਿਰਦੇ ਰਹੀਏ ਕਾਲਜ ਦੇ ਵਿੱਚ ਤਾਂ ਉਹਨਾਂ ਨੂੰ ਜਿਹੜਾ ਹੈ ਇਹ ਚੀਜ਼ ਜਿਹੜੀ ਹੈ ਮੁਸ਼ਕਲ ਲੱਗੇਗੀ ਮੈਂ ਤੁਹਾਨੂੰ ਦੇਖੋ ਕੁਝ